ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ ਇੱਕ ਵੱਡੀ ਅਪਡੇਟ। ਪੰਜਾਬ ਦੇ ਮੁਲਾਜ਼ਮ ਕਾਫੀ ਲੰਮੇ ਸਮੇਂ ਤੋਂ ਲੰਗਾ ਲਗਾਤਾਰ ਆਪਣੀ ਹੱਕੀ ਮੰਗਾਂ ਦੇ ਲਈ ਸੰਘਰਸ਼ ਕਰਦੇ ਆ ਰਹੇ ਹੈ। ਪੰਜਾਬ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਡੀਏ ਦੇ ਵਿੱਚ ਵਾਧਾ, ਦੋ ਪੁਆਇੰਟ ਉਣਾਹਠ ਫੈਕਟਰ ਓਪੀਐਸ ਬਹਾਲੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਅਤੇ ਬੇਰੋਜ਼ਗਾਰਾਂ ਨੂੰ ਜਿਹੜਾ ਰੋਜ਼ਗਾਰ ਦੇਣਾ ਅਤੇ ਹੋਰ ਅਨੇਕਾਂ ਹੀ ਮੰਗਾਂ, ਜਿਨ੍ਹਾਂ ਦੇ ਵਿੱਚ ਡੀਏ ਦੇ ਵਿੱਚ ਵਾਧਾ, ਏਰੀਅਰ ਬਕਾਏ ਨੂੰ ਇੱਕੋ ਕਿਸ਼ਤ ਦੇ ਵਿੱਚ ਦਿੱਤੇ ਜਾਣ ਬਾਰੇ ਜਿਹੜੀ ਇਹ ਸਾਰੀ ਹੀ ਜਿਹੜੀਆਂ ਇਹਨਾਂ ਮੰਗਾਂ ਦੇ ਲਗਾਤਾਰ ਸੰਘਰਸ਼ ਕਰਦੇ ਰਹੇ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਜਿਹੜੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿਹੜੇ ਪਿਛਲੇ ਦਿਨੀਂ ਸਕੱਤਰ ਦੇ ਮੁਲਾਜ਼ਮਾਂ ਨੇ ਵੀ ਜ਼ੋਰਦਾਰ ਸੰਘਰਸ਼ ਕੀਤਾ ਗਿਆ, ਜਿਸ ਮੁਲਾਜ਼ਮਾਂ ਦੇ ਵੱਲੋਂ ਨਵੀਂ ਰਣਨੀਤੀ ਬਣਾਈ ਜਾ ਰਹੀ ਹੈ ਸਰਕਾਰ ਦੇ ਉੱਪਰ ਲਗਾਤਾਰ ਦਬਾਅ ਪਾਉਣ ਦੇ ਲਈ। ਸੋ ਇਹਨਾਂ ਦਬਾਅ ਦੇ ਚੱਲਦੇ ਹੀ ਹੁਣ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਦੇਸ਼ ਭਰ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਜਿਹੜੇ ਕਿ ਜਿਹੜੇ ਸੱਤਵੇਂ ਪੇ ਕਮਿਸ਼ਨ ਦੇ ਅਧੀਨ ਕੰਮ ਕਰਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਵੀ ਅਨੇਕਾਂ ਮੰਗਾਂ ਜਿਹੜੀਆਂ ਨੇ ਹੁਣ ਤੱਕ ਪੂਰੀਆਂ ਹੋ ਚੁੱਕੀਆਂ ਨੇ ਅਤੇ ਇੱਕ ਹੋਰ ਮੰਗ ਨੂੰ ਲੈ ਕੇ ਇੱਕ ਵੱਡੀ ਜਿਹੜੀ ਹੈ ਖੁਸ਼ਖਬਰੀ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਹਾਂਜੀ, ਸਾਰੀ ਹੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ, ਚੈਨਲ ਤੇ ਨਵੇਂ ਹੋ ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਦੇਸ਼ ਭਰ ਦੇ ਕਰੋੜਾਂ ਹੀ ਕੇਂਦਰੀ ਮੁਲਾਜ਼ਮਾਂ ਦੇ ਨਾਲ ਜਿਹੜੇ ਜੋ ਸਾਰੀਆਂ ਹੀ ਸਟੇਟਾਂ ਮੁਲਾਜ਼ਮਾਂ ਤੇ ਪੈਨਸ਼ਨ ਹੈ, ਉਹਨਾਂ ਦੇ ਲਈ ਇੱਕ ਵੱਡੀ ਰਾਹਤ ਭਰੀ ਖਬਰ ਇਹ ਹੈ ਕਿ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਜੁਲਾਈ ਦੋ ਹਜ਼ਾਰ ਪੱਚੀ ਵਿੱਚ ਮਹਿੰਗਾਈ ਭੱਤੇ ਨੂੰ ਲੈ ਕੇ ਮੋਦੀ ਸਰਕਾਰ ਦੇ ਵੱਲੋਂ ਇੱਕ ਵੱਡਾ ਐਲਾਨ ਜਿਹੜਾ ਹੈ ਉਹ ਕੀਤਾ ਜਾਵੇਗਾ। ਹਾਲਾਂਕਿ ਇਸ ਪੱਤਰ ਦੇ ਵਿੱਚ ਜਿਹੜਾ ਉਹ ਜਾਰੀ ਕੀਤੇ ਗਏ ਮਹਿੰਗਾਈ ਦਰ ਦੇ ਆਂਕੜਿਆਂ ਦੇ ਅਨੁਸਾਰ ਇਹ ਅਨੁਮਾਨ ਵੀ ਲਗਾਇਆ ਜਾ ਰਿਹਾ ਹੈ ਕਿ ਇਸ ਵਾਰ ਕਾਫੀ ਵਾਧਾ ਜਿਹੜਾ ਉਹ ਡੀਏ ਦੇ ਵਿੱਚ ਕੀਤਾ ਜਾਵੇਗਾ ਤੇ ਜਿਸ ਦੇ ਚੱਲਦਿਆਂ ਮੁਲਾਜ਼ਮਾਂ ਨੂੰ ਪਿਛਲੇ ਡੀਏ ਏਰੀਅਰ ਬਕਾਏ ਦੇ ਵਿੱਚ ਵੀ ਕੁਝ ਕਿਸ਼ਤਾਂ ਜਾਰੀ ਹੋਣਗੀਆਂ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੁਣ ਤੁਰੰਤ ਪ੍ਰਭਾਵਿਤ ਤੌਰ ਤੇ ਕੇਂਦਰੀ ਮੁਲਾਜ਼ਮਾਂ ਨੂੰ ਜੋ ਡੀਏ ਹੈ ਉਹ ਪਚਵੰਜਾ ਪਰਸੈਂਟ ਮਿਲ ਰਿਹਾ ਹੈ, ਉੱਥੇ ਹੀ ਹੁਣ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਡੀਏ ਹੈ ਉਹ ਇੱਥੇ ਬਿਆਲੀ ਪਰਸੈਂਟ ਜਿਹੜਾ ਲਗਭਗ ਜਿਹੜਾ ਮਿਲ ਰਿਹਾ ਹੈ, ਜਦੋਂ ਕਿ ਕੇਂਦਰ ਦੇ ਵਿੱਚ ਕਾਫੀ ਅੱਗੇ ਚੱਲ ਰਿਹਾ ਹੈ। ਉੱਥੇ ਇਹ ਜਿਹੜੇ ਕਿ A I C P index ਦੇ ਵਿੱਚ ਲਗਾਤਾਰ ਜਿਹੜਾ ਜੋ ਵਾਧਾ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦਿਆਂ ਮਾਰਚ ਦੋ ਹਜ਼ਾਰ ਪੱਚੀ ਵਿੱਚ ਇਹ ਜਿਹੜਾ ਇੰਡੈਕਸ ਹੈ ਜਿਹੜਾ ਉਹ ਤਰਤਾਲੀ ਪੁਆਇੰਟ ਜ਼ੀਰੋ ਦਰਜ ਕੀਤਾ ਗਿਆ ਸੀ, ਜਦੋਂ ਕਿ ਅਪ੍ਰੈਲ ਦੇ ਵਿੱਚ ਵੱਧ ਇੱਕ ਸੌ ਤਰਤਾਲੀ ਪੁਆਇੰਟ ਪੰਜ ਤੱਕ ਪਹੁੰਚ ਗਿਆ। ਉੱਥੇ ਹੀ ਸਾਰੀਆਂ ਜਨ ਜਿਹੜੀਆਂ ਨਜ਼ਰਾਂ ਉਹ ਮਈ ਦੇ ਜੂਨ ਦੇ ਆਂਕੜਿਆਂ ਦੇ ਉੱਪਰ ਲੱਗੀਆਂ ਹੋਈਆਂ ਨੇ ਅਤੇ ਇਸ ਤਜਵੀਜ਼ ਤਸਵੀਰ ਹੈ ਜਿਹੜੀ ਹੈ ਉਹ ਸਾਫ਼ ਹੋ ਜਾਵੇਗੀ ਕਿ ਮੁਲਾਜ਼ਮਾਂ ਦੇ ਡੀਏ ਦੇ ਵਿੱਚ ਕਿੰਨਾ ਵਾਧਾ ਹੋਵੇਗਾ। ਸੱਤਵੇਂ ਤਨਖਾਹ ਕਮਿਸ਼ਨ ਦੀ ਆਖਰੀ ਕਿਸ਼ਤ ਦੀ ਸੋਧ ਜਿਹੜੀ ਹੈ ਜੇਕਰ ਗੱਲ ਕੀਤੀ ਜਾਵੇ ਤਾਂ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਖਤਮ ਹੋ ਰਿਹਾ ਹੈ। ਸੱਤਵਾਂ ਤਨਖਾਹ ਕਮਿਸ਼ਨ ਦੀ ਅਜਿਹੀ ਸਥਿਤੀ ਦੇ ਵਿੱਚ ਲਗਾਤਾਰ ਜਿਹੜਾ ਕਿ ਡੀਐਸ ਜਿਹੜਾ ਫੋਰਡ ਨੂੰ ਲੈ ਕੇ ਜਿਹੜੇ ਮੌਜੂਦਾ ਤਨਖਾਹ ਦੇ ਜਿਹੜੇ ਤਹਿਤ ਆਖਰੀ ਜਿਹੜਾ ਵੱਡਾ ਅਪਡੇਟ ਮੰਨਿਆ ਜਾਏ ਜਾ ਰਿਹਾ ਹੈ। ਕੇਂਦਰ ਦੇ ਮੁਲਾਜ਼ਮਾਂ ਨੂੰ ਤਿੰਨ ਪਰਸੈਂਟ ਤੋਂ ਵੀ ਵੱਧ ਜਿਹੜਾ ਡੀਏ ਜੁਲਾਈ ਦੇ ਵਿੱਚ ਹਰ ਜਿਹੜਾ ਕਿ ਹੋਰ ਮਿਲ ਸਕਦਾ ਹੈ। ਮੁਲਾਜ਼ਮਾਂ ਅਤੇ ਉਹਨਾਂ ਦੇ ਡੀਏ ਏਰੀਅਰ ਬਕਾਏ ਅਤੇ ਵਿੱਚ ਜਿਹੜੀ ਇੱਕ ਜਿਹੜੀ ਕਿਸ਼ਤ ਰਿਲੀਜ਼ ਹੋਣ ਹੋਣਗੀਆਂ ਤੇ ਡੀਏ ਦੇ ਵਿੱਚ ਵੀ ਵਾਧਾ ਜਿਹੜਾ ਕੀਤਾ ਜਾਵੇਗਾ। ਐਲਾਨ ਵਿੱਚ ਜਿਹੜੀ ਕਿ ਹੈ ਹੋ ਰਹੀ ਹੈ, ਪਰ ਬਕਾਇਆ ਰਾਸ਼ੀ ਹੈ ਜਿਹੜੀ ਉਸ ਦੇ ਵਿੱਚ ਉਮੀਦ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਜਿਹੜੀ ਕਿ ਵੱਡੇ ਤੌਰ ਤੇ ਡੀਏ ਦਾ ਐਲਾਨ ਜਿਹੜਾ ਉਹ ਜੁਲਾਈ ਦੇ ਵਿੱਚ ਕੀਤਾ ਜਾਂਦਾ ਹੈ ਤੇ ਅਕਤੂਬਰ ਜਾਂ ਨਵੰਬਰ ਦੇ ਵਿੱਚ ਲਾਗੂ ਕੀਤਾ ਜਾਂਦਾ, ਪਰ ਚੰਗੀ ਗੱਲ ਇਹ ਹੈ ਕਿ ਮੁਲਾਜ਼ਮਾਂ ਨੂੰ ਦੇਰੀ ਨਾਲ ਕੀਤੀ ਗਈ ਮਿਆਦ ਲਈ ਬਕਾਇਆ ਵੀ ਮਿਲਦਾ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਹੋਰ ਜਿਹੜੇ ਕਿ ਵਿੱਚ ਲਾਭ ਆ ਜਿਹੜੇ ਉਸ ਦੇ ਵਿੱਚ ਵੀ ਜਿਹੜਾ ਵਾਧਾ ਦੇਖਣ ਨੂੰ ਮਿਲਦਾ ਹੈ। ਜੇਕਰ ਆਪਾਂ ਸੰਖੇਪ ਦੇ ਵਿੱਚ ਕਰੀਏ ਤਾਂ ਮੌਜੂਦਾ ਡੀਏ ਜਿਹੜੇ ਪਚਵੰਜਾ ਪਰਸੈਂਟ ਹੈ ਤੇ ਡੀਏ ਜਿਹੜਾ ਹੈ, ਜਿਹੜਾ ਨਵਾਂ ਡੀਏ ਹੋ ਸਕਦਾ ਉਹ ਹੈ ਅਠਵੰਜਾ ਪਰਸੈਂਟ ਤੱਕ ਵੱਧ ਸਕਦਾ ਹੈ, ਜੋ ਕਿ ਟੋਟਲ ਵਾਧਾ ਜਿਹੜਾ ਹੈ, ਸੁਭਾਵਿਕ ਵਾਧਾ ਹੈ, ਉਹ ਤਿੰਨ ਪਰਸੈਂਟ ਰਹੇਗਾ। ਲਾਭਪਾਤਰੀ ਹੈ ਜਿਹੜੇ, ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਲਗਭਗ ਕੇਂਦਰ ਦੇ ਸਟੇਟਾਂ ਦੇ ਵਿੱਚ ਇੱਕ ਕਰੋੜ ਤੋਂ ਵੱਧ ਮੁਲਾਜ਼ਮਾਂ ਜਿਹੜੇ ਨੇ ਪੈਨਸ਼ਨ ਹੈ, ਉਹਨਾਂ ਨੂੰ ਇਸ ਦਾ ਲਾਭ ਜਿਹੜਾ ਐਲਾਨ ਜਿਹੜਾ ਜਿਹੜੀ ਉਹ ਅਕਤੂਬਰ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਹੋ ਸਕਦੀ ਹੈ। ਸੇ ਸੋ ਦੋਸਤੋ, ਜਿਹੜੀ ਹੈ ਇੱਕ ਜੁਲਾਈ ਦੋ ਹਜ਼ਾਰ ਪੱਚੀ, ਭਾਵ ਕਿ ਅਗਲੇ ਮਹੀਨੇ ਵਿੱਚ ਇਹ ਲਾਗੂ ਹੋ ਸਕਦਾ ਹੈ। ਕੁੱਲ ਮਿਲਾ ਕੇ ਇਹ ਅਪਡੇਟ ਕੇਂਦਰੀ ਮੁਲਾਜ਼ਮਾਂ ਤੇ ਪੈਨਸ਼ਨ ਤੇ ਵੱਡੀ ਵੱਡੀ ਖੁਸ਼ਖਬਰੀ ਸੀ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗਾਈ ਭੱਤੇ ਦੀ ਦਰ ਸਥਿਤੀ ਰਹਿੰਦੀ ਹੈ ਤਾਂ ਇਸ ਦਾ ਸਿੱਧਾ ਅਸਰ ਮੁਲਾਜ਼ਮਾਂ ਤੇ ਪੈਨਸ਼ਨ ਦੀ ਜੇਬ ਤੇ ਦਿਖਾਈ ਦੇਵੇਗਾ। ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਵੀ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਕਾਫੀ ਜਿਹੜਾ ਮੁਲਾਜ਼ਮਾਂ ਦੇ ਉੱਪਰ ਸੱਤਵਾਂ ਪੇ ਕਮਿਸ਼ਨ ਲਾਗੂ ਹੁੰਦਾ, ਉਹਨਾਂ ਨੂੰ ਇਸ ਤਰ੍ਹਾਂ ਦਾ ਪੂਰਾ ਲਾਭ ਜਿਹੜਾ ਕਿ ਮਿਲੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਸੰਬੰਧੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।